ਹਾਂਜੀ, ਕੀ ਨਾਮ ਜੀ ਆਪਣਾ?
Doctor Parminder Singh, retired professor Amritsar ਤੇ ਵਾਈਸ।
ਕੀ ਕਾਰਨ ਜਿਹੜਾ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਅੱਜ ਧਰਨਾ ਲਗਾਇਆ ਗਿਆ ਜੀ?
ਹਾਂ, ਅੱਜ 10 ਦਸੰਬਰ ਦਾ ਦਿਨ ਹੈ। ਇਸ ਦਿਨ 1948 ਨੂੰ ਮਨੁੱਖੀ ਅਧਿਕਾਰਾਂ ਦਾ ਐਲਾਨਨਾਮਾ ਯੂਐਨ ਨੇ ਪਾਸ ਕੀਤਾ ਸੀ। ਉਸ ਸੰਬੰਧ ਵਿੱਚ ਅਸੀਂ ਅੱਜ ਇਕੱਠ ਕੀਤਾ ਹੈ। ਪਰ ਸਾਡੇ ਇਕੱਠ ਕਰਨ ਦਾ ਜਿਹੜਾ ਅਸਲ ਮਕਸਦ ਹੈ, ਉਹ ਇਹ ਹੈ ਕਿ ਜਿਸ ਉਮੀਦ ਨਾਲ ਮਨੁੱਖੀ ਅਧਿਕਾਰ ਦੁਨੀਆ 'ਚ ਲਿਆਂਦੇ ਗਏ ਸਨ, ਸਾਡੀ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਹਿੰਦੁਸਤਾਨ ਦੀ ਤੇ ਬਾਕੀ ਸਰਕਾਰਾਂ ਉਹਨਾਂ ਦੀ ਉਲੰਘਣਾ ਕਰਕੇ ਲੋਕਾਂ ਤੋਂ ਕੋਲੋਂ ਉਹ ਅਧਿਕਾਰ ਖੋਹ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਰਹੀ ਹੈ, ਝੂਠੇ ਮੁਕੱਦਮਿਆਂ 'ਚ ਮਾਰ ਰਹੀ ਹੈ। ਜਿੰਨੀਆਂ ਜਦੋਜਹਿਦਾਂ ਇੱਥੋਂ ਦੇ ਸੰਘਰਸ਼ ਕਰਨ ਵਾਲੇ ਤਬਕੇ ਕਰ ਰਹੇ ਹੈ, ਉਹਨਾਂ ਨੂੰ ਜ਼ੋਰ ਦੇ ਨਾਲ ਤਾਕਤ ਦੀ ਵਰਤੋਂ ਕਰਕੇ, ਲਾਠੀ ਚਾਰਜ ਕਰਕੇ, ਟੀਅਰ ਗੈਸ ਕਰਕੇ ਜਾਂ ਜੇਲ੍ਹਾਂ 'ਚ ਸੁੱਟ ਕੇ ਉਹਨਾਂ ਸਭ ਸੰਘਰਸ਼ਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਠੇਕੇਦਾਰੀ ਸਿਸਟਮ ਲਾਗੂ ਕਰਕੇ ਤੇ ਮੁੜ ਕੇ ਸਾਰੇ ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ ਕੱਚੇ ਰੱਖ ਕੇ ਉਹਨਾਂ ਤੋਂ ਜਿਹੜੀ ਸੁਰੱਖਿਆ ਹੁੰਦੀ ਹੈ ਸਰਵਿਸ ਤੇ ਖੋਹੀ ਜਾ ਰਹੀ ਹੈ। ਇਹੋ ਜਿਹੇ ਹਾਲਾਤ ਦੇ ਵਿੱਚ ਜਦੋਂ ਅਸੀਂ ਮਨੁੱਖੀ ਅਧਿਕਾਰਾਂ ਦਾ ਦਿਨ ਮਨਾਉਣ ਲੱਗੇ ਆ, ਤਾਂ ਸਾਨੂੰ ਯਾਦ ਰੱਖਣਾ ਚਾਹੀਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਪਿਛਲੇ 6 ਸਾਲਾਂ ਤੋਂ ਇਹਨਾਂ ਨੇ UAPA ਥੱਲੇ ਕੈਦ ਕਰਕੇ ਰੱਖਿਆ ਹੋਇਆ ਹੈ, ਜਾਂ ਜਿਹੜੇ ਅਰੁੰਧਤੀ ਰੋਏ ਵਰਗੇ ਲਿਖਾਰੀ ਹੈ, ਉਹਨਾਂ UAPA ਦਾ ਕੇਸ ਲਟਕਾ ਕੇ ਸਿਰ ਤੇ ਰੱਖਿਆ ਹੋਇਆ ਹੈ, ਜਾਂ ਛੱਤੀਸਗੜ੍ਹ ਦੇ ਜੰਗਲਾਂ ਦੇ ਵਿੱਚ ਜ਼ੁਲਮ ਹੋ ਰਿਹਾ ਹੈ, ਜਾਂ ਪੰਜਾਬ 'ਚ ਕਿਸਾਨਾਂ ਤੇ ਜ਼ੁਲਮ ਹੋ ਰਿਹਾ ਹੈ। ਉਹਨਾਂ ਸਭ ਜ਼ੁਲਮਾਂ ਦੇ ਖਿਲਾਫ ਆਵਾਜ਼ ਉਠਾਉਣ ਵਾਸਤੇ ਅੱਜ ਇਸ ਜ਼ਿਲ੍ਹੇ ਦੀਆਂ ਸਮੂਹ ਜਨਤਕ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਇਹਨਾਂ ਨੇ ਇਕੱਠ ਕੀਤਾ ਹੈ, ਤਾਂ ਕਿ ਇਹ ਹੱਕੀ ਆਵਾਜ਼ ਉਠਾ ਕੇ ਅਸੀਂ ਲੋਕਾਂ ਦੇ ਹੱਕ ਦੀ ਗੱਲ ਕਰ ਸਕੀਏ।
ਇਹ ਕੀ ਕੀ ਮੰਗਾਂ ਨੇ ਇਸ ਤੋਂ ਇਲਾਵਾ?
ਬਸ ਮੰਗਾਂ ਸਾਡੀ ਇਹੀ ਵੀ ਮੁੱਖ ਤੌਰ ਤੇ, ਬਾਕੀ ਜਿੱਥੇ ਕਿਤੇ ਵੀ ਲੋਕਾਂ ਨੂੰ ਵਿਹਲਾ ਕੀਤਾ ਜਾ ਰਿਹਾ ਨੌਕਰੀ, ਜਿਵੇਂ ਸਾਨੂੰ ਹੁਣੇ ਪਤਾ ਲੱਗਿਆ ਕਿ ਗੁਰੂ ਨਾਨਕ ਹਸਪਤਾਲ ਦੇ ਵਿੱਚ ਜਿਹੜਾ PWD ਦੇ ਮਹਿਕਮੇ ਦੇ ਵਿੱਚ ਠੇਕੇ ਤੇ ਮੁਲਾਜ਼ਮ ਸੀ, ਉਹਨਾਂ ਨੂੰ ਦੁਬਾਰਾ ਤੋਂ ਕਿਹਾ ਤੁਸੀਂ ਯਾਰ ਇੱਕ ਵਾਰੀ ਤੁਹਾਨੂੰ ਨੌਕਰੀ ਚੋਂ ਕੱਢਾਂਗੇ, ਦੁਬਾਰਾ ਜੁਆਇਨ ਕਰਾਵਾਂਗੇ। ਜਿਵੇਂ ਉਹੋ ਜਿਹੇ ਲੰਬੇ ਸਮੇਂ ਤੋਂ ਲੋਕ ਧਰਨੇ ਤੇ ਬੈਠੇ, ਸੁਣਵਾਈ ਨਹੀਂ ਹੋ ਰਹੀ, ਉਹਦੇ ਖਿਲਾਫ ਅਸੀਂ ਆਵਾਜ਼ ਉਠਾਉਣ ਲਈ ਇਕੱਠੇ ਹੋ ਗਏ।
ਲੱਗਦਾ ਵੀ ਪਹਿਲੇ ਵੀ ਧਰਨੇ ਲਗਾਏ ਆਲਰੇਡੀ ਤੁਸੀਂ ਲਗਾ
ਬਾਕੀ ਅੱਜ ਸਾਰੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਸਮੂਹ ਜਥੇਬੰਦੀਆਂ, ਜਨਤਕ ਜਥੇਬੰਦੀਆਂ, ਉਹ ਧਰਨੇ ਮਾਰ ਕੇ ਲੱਗੀਆਂ। ਤੇ ਜਿਹੜਾ ਖਾਸ ਤੌਰ ਤੇ ਜਿਹੜਾ ਸ਼ੰਭੂ ਬਾਰਡਰ ਤੇ ਉੱਤੇ ਜਿਵੇਂ ਕਿਸਾਨਾਂ ਦੇ ਟੀਅਰ ਗੈਸਿੰਗ ਹੋਈ ਹੈ, ਜਾਂ ਉਸ ਤੋਂ ਪਹਿਲਾਂ ਦੁੰਨੇ ਵਾਲੇ ਜਾਂ ਹੋਰ ਪਿੰਡਾਂ ਦੇ ਵਿੱਚ ਲਾਠੀ ਚਾਰਜ ਹੋਇਆ ਕਿਸਾਨਾਂ ਤੇ, ਅਸੀਂ ਉਹਦੀ ਵੀ ਸਖਤ ਸ਼ਬਦਾਂ ਵਿੱਚ ਮੁਜ਼ੰਮਤ ਕਰਦੇ ਹਾਂ ਤੇ ਇਹ ਮੰਗ ਕਰਦੇ ਹਾਂ ਕਿ ਕਿਸਾਨਾਂ ਦੀ ਹੱਕੀ ਮੰਗਾਂ ਜਿਹੜੀਆਂ ਹੈਗੀਆਂ ਉਹ ਮੰਨ ਕੇ ਤੇ ਸਰਕਾਰ ਇਸ ਮਾਹੌਲ ਨੂੰ ਸੁਖਾਵਾਂ ਕਰੇ।
ਤੁਸੀਂ ਇਸ ਤੋਂ ਇਲਾਵਾ ਪਹਿਲੇ ਵੀ ਧਰਨੇ ਲਗਾ ਚੁੱਕੇ ਹੋ, ਅੱਜ ਵੀ ਲਗਾਇਆ ਵਾ। ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇਗੀ ਤੁਹਾਡੀ?
ਬਿਲਕੁਲ, ਜਦੋਂ ਲੋਕ ਇਕੱਠੇ ਹੋ ਕੇ ਆਵਾਜ਼ ਉਠਾਉਂਦੇ ਆ ਇਹ ਕਿਤੇ ਭੁੱਲਣਾ ਨਹੀਂ ਚਾਹੀਦਾ ਕਿ ਇਹ ਸਰਕਾਰ ਦੇ ਕੰਨਾਂ ਤੱਕ ਆਵਾਜ਼ ਜ਼ਰੂਰ ਪਹੁੰਚਦੀ ਹੈ। ਸਰਕਾਰ ਨੂੰ ਕੁਝ ਕਦਮ ਉਠਾਉਣ ਵਾਸਤੇ ਮਜਬੂਰ ਹੋਣਾ ਪੈਂਦਾ। ਜਿਵੇਂ 20 ਦੇ ਵਿੱਚ ਜੋ ਕਿਸਾਨ ਲਹਿਰ ਉੱਠੀ ਸੀ ਦਿੱਲੀ ਦੇ ਵਿੱਚ, ਤੇ ਉਦੋਂ ਉਹਨਾਂ ਨੂੰ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ ਪਏ। ਤੇ ਸਾਨੂੰ ਇਸ ਗੱਲ ਦਾ ਪੱਕਾ ਯਕੀਨ ਹੈ ਕਿ ਜਿਵੇਂ ਜਿਵੇਂ ਇਹ ਸੰਘਰਸ਼ ਅੱਗੇ ਤਕੜਾ ਹੋਊਗਾ ਤੇ ਸਰਕਾਰ ਨੂੰ ਇਹ ਕਾਲੇ ਕਾਨੂੰਨ ਤੇ ਹੋਰ ਗੱਲਾਂ ਵਾਪਸ ਲੈਣੀਆਂ ਪੈਣਗੀਆਂ। ਬਹੁਤ ਮਿਹਰਬਾਨੀ ਤੁਹਾਡੀ।
ਆਪਾਂ ਨੂੰ ਇਸ ਦਿਨ ਤੇ ਕਿਸ ਤਰ੍ਹਾਂ ਇਕੱਠੇ ਹੋਣਾ ਚਾਹੀਦਾ ਵਾ, ਕਿੱਦਾਂ ਕਰਨਾ ਚਾਹੀਦਾ ਵਾ। ਸੋ ਤੁਸੀਂ ਖਨੌਰੀ ਬਾਰਡਰ ਵੱਲ ਵੀ ਇਹਨਾਂ ਨੇ ਝਾਤੀ ਮਾਰੀ, ਉੱਥੇ ਵੀ ਜਗਜੀਤ ਸਿੰਘ ਜੀ ਡੱਲੇਵਾਲ ਜੋ ਕਿ ਮਰਨ ਵਰਤ ਤੇ ਬੈਠੇ ਨੇ, ਉਹ ਵੀ ਉਹਨਾਂ ਦੀਆਂ ਕਿਡਨੀਆਂ ਦੇ ਵਿੱਚ ਵੀ ਫਰਕ ਪੈ ਗਿਆ ਵਾ। ਸਰਕਾਰ ਜਿਹੜੀ ਆ ਉਹ ਅਜੇ ਵੀ ਰੰਧਾਵਾ ਜੋ ਕਿ ਸਾਡੇ ਬਹੁਤ ਸਤਿਕਾਰਯੋਗ ਨੇ, ਕੁਹਾਲੀ ਪਿੰਡ ਦੇ ਵਿੱਚ ਵੀ ਬਹੁਤ ਹੀ ਇਹਨਾਂ ਦਾ ਆਉਣ ਜਾਣਾ ਹੈ। ਉੱਥੇ ਕਾਮਰੇਡ ਲਖਬੀਰ ਸਿੰਘ ਜੀ, ਸਰਦਾਰ ਚੈਂਚਲ ਸਿੰਘ ਜੀ, ਤੁਸੀਂ ਉਗਰਾਹਾਂ ਜਥੇਬੰਦੀ ਦੇ ਹੋਰ ਵੀ ਬਹੁਤ ਜਥੇਬੰਦੀਆਂ ਦੇ ਸਾਥੀ ਇੱਥੇ
ਸਜ਼ਾਵਾਂ, ਉਹਨਾਂ ਗੋਲੀਆਂ ਖਾਧੀਆਂ। ਇਸ ਧਰਤੀ ਦੇ ਉੱਤੇ ਲੰਮਾ ਘਮਸਾਨ ਦਾ ਯੁੱਧ ਰਿਹਾ ਵੀ ਮਨੁੱਖੀ ਹੱਕ ਮਿਲਣ ਕਿੱਦਾਂ। ਇਹ ਬਹੁਤੀ ਪੁਰਾਣੀ ਗੱਲ ਨਹੀਂ, 40 ਕੁ ਸਾਲ ਮੇਰੇ ਹਿਸਾਬ ਨਾਲ ਹੋਇਆ, ਜਦੋਂ ਇਹ ਬਹੁਤ ਆਵਾਜ਼ ਗੂੰਜੀ ਪੰਜਾਬ ਚੋਂ, ਉੱਤਰੀ ਭਾਰਤ ਚੋਂ, ਦੱਖਣ ਚੋਂ ਵੀ 18 ਸਾਲ ਦਾ ਬੱਚਾ, ਉਹਨੂੰ ਵੋਟ ਪਾਉਣ ਦਾ ਹੱਕ ਮਿਲੇ। ਮੇਰੇ ਹਿਸਾਬ ਨਾਲ ਅਜੇ 18 ਸਾਲ ਵਾਲੇ ਨੂੰ 40 ਸਾਲ ਹੀ ਹੋਏ ਹੱਕ ਮਿਲਿਆ ਵੋਟ ਪਾਉਣ ਦਾ, ਪਹਿਲਾਂ 21 ਤੇ ਵੋਟ ਪੈਂਦੀ ਸੀ। ਦੇਖੋ, ਜਿਉਂ-ਜਿਉਂ ਲਹਿਰਾਂ ਵਿਕਸਿਤ ਹੁੰਦੀਆਂ, ਤਿਉਂ-ਤਿਉਂ ਮਨੁੱਖ ਆਪਣੇ ਹੱਕਾਂ ਲਈ ਸੁਚੇਤ ਹੁੰਦਾ, ਉਹ ਤੇ ਲੜਾਈ ਆਪਣੀ ਕੇਂਦਰਿਤ ਕਰਦਾ। ਅੱਜ ਦਾ ਜਿਹੜੀ ਸਾਡੀ ਸਟੇਜ ਆ, ਡਾਕਟਰ ਕੁਹਾਲੀ ਹੋਣੀ ਬੋਲ ਕੇ ਗਏ ਆ ਇੱਥੇ, ਮੈਂ ਸਾਡੇ ਇੰਦਰਜੀਤ ਸਾਥੀ PWD ਵਾਲੇ ਆਏ ਆ ਚੰਗਾ ਜਥਾ ਲੈ ਕੇ PWD ਦੇ ਕਾਮਿਆਂ ਦਾ, ਉਹ ਬੋਲੇ ਨਹੀਂ ਜੀ ਮੇਰੇ ਵੱਲੋਂ, ਤੁਸੀਂ ਕਹਿ ਲਿਓ। ਇਹ ਵੀ ਮਨੁੱਖਾਂ ਦੇ ਘੇਰੇ ਚ ਆਉਂਦਾ ਵੀ ਭਗਵੰਤ ਮਾਨ ਦੀ ਸਰਕਾਰ ਰਿਟਾਇਰੀ ਲੋਕਾਂ ਦੀਆਂ ਚਾਰ ਕਿਸ਼ਤਾਂ ਘੁੱਟ ਕੇ ਬੈਠੀ ਆ ਤੇ ਆਪ 50-50 ਗੱਡੀਆਂ ਦੇ ਕਾਫਲੇ ਦੇ ਉੱਤੇ ਭਗਵੰਤ ਮਾਨ ਫਿਰਦਾ, ਆਪ ਖਰਚਾ ਕਰੀ ਜਾਂਦੇ ਆ। ਹੁਣ 800 ਕਰੋੜ ਪੰਜਾਬ ਦੀ ਸਰਕਾਰ ਦੁਬਾਰਾ ਬੈਨਰ ਲੱਗੀ ਲਾਉਣ ਪੰਜਾਬ 'ਚ, ਫੋਟੋਆਂ ਵਾਲੇ ਬੈਨਰ, 800 ਕਰੋੜ ਬੈਨਰਾਂ ਦੇ ਫੂਕਣਾ, ਪਰ ਜਿਹੜਾ ਮੁਲਾਜ਼ਮਾਂ ਦਾ ਹੱਕ ਆ, ਡੀਏ ਦੀਆਂ ਚਾਰ ਕਿਸ਼ਤਾਂ, ਉਹ ਨਹੀਂ ਦੇਣੀਆਂ। ਇਹ ਮਨੁੱਖੀ ਹੱਕਾਂ 'ਚ ਆਉਂਦਾ। ਇੱਥੇ ਬਹੁਤ ਐਕਟ ਆ, ਟੈਨੈਂਸੀ ਐਕਟ ਆ, ਲੈਂਡ ਰਿਫਾਰਮ ਐਕਟ ਆ, ਇੰਡੀਅਨ ਪੀਨਲ ਕੋਡ ਆ। ਲੋਕਾਂ ਨੇ ਲੜ ਕੇ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਤਬਦੀਲੀਆਂ ਕਰਾਈਆਂ ਜਿਉਂ-ਜਿਉਂ ਸੰਘਰਸ਼ ਹੋਇਆ।
ਦੋਸ਼ੀ ਜਿਹੜੇ ਆ, ਮਾਇਆ ਕੋਡਨਾਨੀ ਆ, ਬਜਰੰਗੀ ਵੀ ਆ, ਜਿਹੜਾ ਬਜਰੰਗੀ ਆ ਉਹਨੂੰ ਕੀਤਾ ਹੈ, ਔਰ ਹੋਰ ਜਿਹੜੇ ਦੋਸ਼ੀ ਨੇ ਜਿਹੜੇ ਆ ਉਹਨਾਂ ਨੂੰ ਜਿਹੜਾ ਬਾਹਰ ਕੀਤਾ ਗਿਆ, ਜ਼ਮਾਨਤਾਂ ਤੇ ਛੱਡਿਆ ਗਿਆ ਵਾ, ਹਾਲਾਂਕਿ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀਆਂ ਗਈਆਂ।
ਸਾਥੀਓ, ਸਾਨੂੰ ਆਪਣੇ ਮਨੁੱਖੀ ਅਧਿਕਾਰਾਂ ਲਈ ਲੜਨ ਲਈ ਜਿਹੜੇ ਤੁਸੀਂ ਵੇਖ ਰਹੇ ਕਿਸਾਨਾਂ ਨੂੰ ਜਿਹੜਾ ਪਹਿਲਾਂ ਕਿਹਾ ਗਿਆ ਵੀ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨਹੀਂ ਜਾ ਸਕਦੇ, ਹਾਈ ਕੋਰਟ ਜਿਹੜੀ ਆ ਅੱਖਾਂ ਮੀਟ ਕੇ ਜਿਹੜਾ ਸਰਕਾਰਾਂ ਦੇ ਹੱਕ 'ਚ ਭੁਗਤ ਰਹੇ ਨੇ। ਤੁਸੀਂ ਵੇਖ ਰਹੇ ਹੋ ਪਿਛਲੇ ਸਮੇਂ ਵਿੱਚ ਕਿਸ ਤਰ੍ਹਾਂ ਇੱਥੋਂ ਦੇ ਡਿਸੀਜਨ ਦਿੱਤੇ ਗਏ ਨੇ ਰਾਮ ਮੰਦਿਰ ਦੇ ਹੱਕ ਵਿੱਚ। ਜਿਹੜਾ 1991 ਵਿੱਚ ਕਾਨੂੰਨ ਬਣਾਇਆ ਗਿਆ ਤੇ 15 ਅਗਸਤ ਪਾਕਿਸਤਾਨ ਦੀ ਜੋ ਸਟੇਟਸ ਹੈਗਾ, ਉਹਨੂੰ ਬਿਲਕੁਲ ਛੇੜਿਆ ਨਹੀਂ ਜਾ ਸਕਦਾ। ਲੇਕਿਨ ਇੱਥੋਂ ਦੇ DY Chandrachud ਨੇ ਗਿਆਨਵਾਪੀ ਮਸਜਿਦ ਦਾ ਜਿਹੜਾ ਉਹਨੂੰ ਸਰਵੇ ਕਰਨ ਦੀ ਇਜਾਜ਼ਤ ਦੇ ਕੇ ਉਹ ਰਸਤਾ ਖੋਲ੍ਹਿਆ ਇਹਨਾਂ ਨੇ। ਦਰਗਾਹ ਸ਼ਰੀਫ ਔਰ ਹੋਰ ਸੰਭਲ ਦੇ ਵਿੱਚ, ਹੋਰ ਜਿਹੜੀਆਂ ਮਥੁਰਾ ਵਿੱਚ, ਵਾਰਾਣਸੀ, RSS ਖੁੱਲੇ ਰੂਪ ਵਿੱਚ ਔਰ ਨੰਗੇ ਚਿੱਟੇ ਰੂਪ ਵਿੱਚ ਸਾਡੇ ਮਨੁੱਖੀ ਅਧਿਕਾਰਾਂ ਦਾ ਘਾਣ ਕਰੀ ਹੈ। ਜਿਹੜੀ ਕਹਿੰਦੀ ਸੀ ਵੀ ਅਸੀਂ ਬੜਾ ਕੁਝ ਵੱਖਰਾ ਕਰਨ ਜਾ ਰਹੇ ਹਾਂ, ਉਹ ਚ ਕੋਈ ਫਰਕ ਨਹੀਂ। ਆਪਾਂ ਸਾਰੇ ਵੇਖ ਲਿਆ, ਸਾਡੇ ਲੋਕਾਂ ਦੇ ਦਿਮਾਗ ਵਿੱਚ ਪਹਿਲਾਂ ਕੁਝ ਵਹਿਮੀਆਂ, ਗਲਤ ਫਹਿਮੀਆਂ ਹੈਗੀਆਂ ਸੀਗੀਆਂ। ਔਰ ਆਸ ਕਰਦਾ ਕਿ ਆਪਾਂ ਜਿਹੜਾ ਇਸ ਮੁਹਿੰਮ ਨੂੰ ਸਿਰਫ 10 ਦਸੰਬਰ ਤੱਕ ਸੀਮਤ ਨਹੀਂ ਰੱਖਾਂਗੇ, ਇਹਨੂੰ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਵੱਡੇ ਪੱਧਰ ਉੱਤੇ ਇਹਨੂੰ ਅੱਗੇ ਲਿਜਾਣ ਦਾ ਯਤਨ ਕਰਾਂਗੇ। ਬਹੁਤ ਬਹੁਤ ਧੰਨਵਾਦ।
ਹੁਣ ਮੈਂ ਰਤਨ ਸਿੰਘ ਜੀ, ਡਾਕਟਰ ਰਜਿੰਦਰ ਸਿੰਘ ਕੁਹਾਲੀ, ਮੈਡੀਕਲ।